ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਦਾ ਨਾਮ ਹੈ ਮੱਖਣ ਸਿੰਘ, ਜ਼ਿਲ੍ਹਾ ਗੁਰਦਾਸਪੁਰ, ਪਿੰਡ ਫਤਿਹਗੜ੍ਹ ਚੂੜੀਆਂ। ਵੀਰ ਜੀ, ਸਾਡਾ ਵੀਡੀਓ ਬਣਾਉਣ ਦਾ ਇੱਕ ਮਕਸਦ ਹੈ, ਸ੍ਰੀ ਗੁਰੂ ਨਾਨਕ Driver ਏਕਤਾ ਐਸੋਸੀਏਸ਼ਨ ਦੇ ਨਾਂ ਤੋਂ ਸਾਡੀ ਸੰਸਥਾ ਰਜਿਸਟਰਡ ਹੈ ਆਲ ਪੰਜਾਬ ਦੇ। ਤੇ ਸਾਰਿਆਂ ਵੀਰਾਂ ਭਰਾਵਾਂ ਅੱਗੇ, ਜਿੰਨੇ ਵੀ ਮੇਰੇ ਡਰਾਈਵਰ ਸਮਾਜ ਦੇ ਜਿੰਨੇ ਵੀਰ ਭਰਾ ਨੇ, ਗਰੁੱਪਾਂ ਵਾਲੇ, ਕੋਈ ਸੰਸਥਾ, ਜੋ ਵੀ ਗਰੁੱਪ ਬਣਾਇਆ, ਜੇ ਕਿ ਗਰੁੱਪ ਦੇ ਨਾਲ ਮੇਰੇ ਵੀਰ ਜੁੜੇ ਨੇ, ਸਾਰਿਆਂ ਵੀਰਾਂ ਨੂੰ ਇਹ ਸੱਦਾ ਹੈ ਵੀ ਮੀਟਿੰਗ ਰੱਖੀ ਆ ਕੱਥੂ ਨੰਗਲ, ਅੰਮ੍ਰਿਤਸਰ ਤੋਂ ਪਠਾਨਕੋਟ ਰੋਡ ਤੇ। ਕੱਥੂ ਨੰਗਲ ਬਾਬਾ ਬੁੱਢਾ ਜੀ ਦਾ ਸਥਾਨ ਹੈ, ਗੁਰਦੁਆਰਾ ਸਾਹਿਬ ਟੋਲ ਪਲਾਜ਼ੇ ਦੇ ਕੋਲ। ਇਕੱਤੀ ਮਾਰਚ ਦਿਨ ਐਤਵਾਰ, ਤੀਸਰਾ ਮਹੀਨਾ ਦੋ ਹਜ਼ਾਰ ਚੌਵੀ। ਇਹ ਜੀ ਡਰਾਈਵਰ ਸਮਾਜ ਵਾਸਤੇ ਇੱਕ ਮੀਟਿੰਗ ਰੱਖੀ ਗਈ ਆ। ਸਾਰੇ ਵੀਰ ਭਰਾ ਜਿੰਨੇ ਵੀ ਡਰਾਈਵਰ ਨੇ, ਵੱਡੇ ਛੋਟੇ, ਜੋ ਵੀ ਮੇਰੇ ਬਜ਼ੁਰਗ ਵੀਰ ਨੇ, ਸਾਰੇ ਉੱਥੇ ਪਹੁੰਚਣ ਦੀ ਕਿਰਪਾਲਤਾ ਕਰਨੀ ਆ। ਹੱਥ ਜੋੜ ਕੇ ਨਿਮਰਤਾ ਦੇ ਨਾਲ ਵੀਰਾਂ ਅੱਗੇ ਬੇਨਤੀ ਆ ਵੀ ਇਹ ਆਪਾਂ ਇੱਕ ਡਰਾਈਵਰ ਸਮਾਜ ਨੂੰ ਜਾਗਰੂਕ ਕਰਨ ਵਾਸਤੇ ਇੱਕ ਮੀਟਿੰਗ ਰੱਖੀ ਆ। ਜਿੰਨਾ ਵੀ ਡਰਾਈਵਰਾਂ ਨਾਲ ਕੋਈ ਧੱਕੇਸ਼ਾਹੀ ਹੁੰਦੀ ਆ, ਕਿਤੇ ਵੀ ਕੋਈ ਗਲਤ ਕੰਮ ਹੁੰਦੇ ਨੇ, ਉਹਨਾਂ ਗੱਲਾਂ ਵਾਸਤੇ ਕੋਈ ਉੱਥੇ ਵਿਚਾਰਾਂ ਹੋਣਗੀਆਂ, ਉੱਥੇ ਕੋਈ ਮੁੱਦੇ ਰੱਖੇ ਜਾਣਗੇ। ਉਹਨਾਂ ਵੀਰਾਂ ਦੇ ਸਾਰਿਆਂ ਦੇ ਦੁੱਖ ਸੁੱਖ ਉੱਥੇ ਸੁਣਾਂਗੇ, ਕੋਈ ਵਿੱਚ ਵਿਚਾਰਾਂ ਰੱਖਾਂਗੇ, ਕੋਈ ਸਰਕਾਰ ਅੱਗੇ ਮੰਗਾਂ ਰੱਖਣ ਵਾਸਤੇ ਉੱਥੇ ਸੋਚਾਂਗੇ, ਗੱਲਾਂ ਬਾਤਾਂ ਹੋਣਗੀਆਂ। ਤੇ ਇਹ ਆ ਵਿਚਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਉੱਥੇ ਪਹੁੰਚਣਾ ਜ਼ਰੂਰ, ਹਾਜ਼ਰੀ ਲਵਾਉਣੀ ਹੈ। ਹਰ ਇੱਕ ਵਾਰੀ ਵੀਰ ਅੱਗੇ ਬੇਨਤੀ ਆ ਵੀ ਸਾਰੇ ਭਰਾਵਾਂ ਅੱਗੇ ਹੱਥ ਜੋੜ ਕੇ। ਸ੍ਰੀ ਦੁਬਾਰਾ ਐਡਰੈਸ ਫੇਰ ਬੋਲ ਦਿੰਦੇ ਹਾਂ ਜੀ, ਕੱਥੂ ਨੰਗਲ ਗੁਰਦੁਆਰਾ ਕੱਥੂ ਨੰਗਲ ਸਾਹਿਬ, ਅੰਮ੍ਰਿਤਸਰ ਤੋਂ ਪਠਾਨਕੋਟ ਰੋਡ, ਕੱਥੂ ਨੰਗਲ ਬਾਬਾ ਬੁੱਢਾ ਜੀ ਦਾ ਸਥਾਨ ਹੈ। ਉੱਥੇ ਮੀਟਿੰਗ ਹੈ ਜੀ ਟੋਲ ਪਲਾਜ਼ੇ ਦੇ ਕੋਲ ਗੁਰਦੁਆਰਾ ਸਾਹਿਬ 'ਚ, ਇਕੱਤੀ ਮਾਰਚ ਨੂੰ ਦਿਨ ਐਤਵਾਰ ਦੋ ਹਜ਼ਾਰ ਚੌਵੀ, ਤੀਸਰਾ ਮਹੀਨਾ। ਸਾਰਿਆਂ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਵੀ ਜ਼ਰੂਰ ਉੱਥੇ ਵੱਧ ਚੜ੍ਹ ਕੇ ਹਿੱਸਾ ਲੈਣਾ। ਜਿੰਨੇ ਵੀ ਵੀਰ ਭਰਾ ਨੇ, ਸਾਰੇ ਗਰੁੱਪਾਂ ਵਾਲੇ, ਸਾਰੇ ਪੰਜਾਬ ਦੇ, ਖੁੱਲ੍ਹਾ ਸੱਦਾ ਹਰ ਡਰਾਈਵਰ ਵਰਗ ਨੂੰ। ਕੋਈ ਬਾਹਰੋਂ ਵੀ ਮੇਰਾ ਵੀਰ ਕੋਈ ਇਹ ਗਰੁੱਪ ਦੇ ਵਿੱਚ ਜੁੜਿਆ ਹੋਵੇ ਜਾਂ ਕੋਈ ਹਰ ਕੋਈ ਗਰੁੱਪ ਨਾਲ ਜੁੜਿਆ ਹੋਵੇ, ਉੱਥੇ ਪਹੁੰਚ ਕੇ ਜ਼ਰੂਰ ਹਾਜ਼ਰੀਆਂ ਭਰੇ। ਲਾਹਾ ਲੈਣਾ ਹੈ ਮੀਟਿੰਗ ਦਾ ਜ਼ਰੂਰ ਮੇਰੇ ਸਾਰੇ ਵੀਰਾਂ ਭਰਾਵਾਂ ਨੇ, ਆਨੰਦ ਮਾਣਨਾ, ਗੱਲਾਂ ਬਾਤਾਂ ਸੁਣਾਂਗੇ, ਹੋਰ ਵੀ ਕੋਈ ਵਿਚਾਰ ਸੁਣਨ ਨੂੰ ਮਿਲੇਂਗੇ, ਹਰ ਭਰਾ ਨੂੰ ਕਿਸੇ ਨੂੰ ਨੌਲੇਜ ਮਿਲੇਗੀ। ਇਹ ਆ ਵੀ ਜਿੰਨਾ ਵੀ ਇਕੱਠ ਹੋਏਗਾ ਉਨਾ ਹੀ ਸਾਨੂੰ ਫਾਇਦਾ। ਠੀਕ ਹੈ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।